ਔਰਤਾਂ ਲਈ ਤੁਸੀਂ ਕਹਿ ਰਹੇ ਹੋ ਵੀ ਵਰਦਾਨ ਤੋਂ ਘੱਟ ਨਹੀਂ ਹੈ ਇਹ ਦਰਖਤ।
ਜਿਨ੍ਹਾਂ ਨੂੰ ਲਕੋਰੀਆ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦੇਮੰਦ ਆ, ਤੇ ਜਿਨ੍ਹਾਂ ਦੇ ਬੱਚੇਦਾਨੀ ਦੇ ਵਿੱਚ ਕਈ ਵਾਰੀ ਜ਼ਖਮ ਹੋ ਜਾਂਦੇ ਨੇ ਜਾਂ ਅਲਸਰ ਹੋ ਜਾਂਦੇ ਨੇ ਜਾਂ ਜਿਵੇਂ ਪ੍ਰਾਈਵੇਟ ਪਾਰਟ ਦੇ ਉੱਤੇ ਜ਼ਖਮ ਹੋ ਜਾਂਦੇ ਨੇ, ਫਿੰਸੀਆਂ ਆਉਣ ਲੱਗ ਜਾਂਦੀਆਂ ਨੇ, ਉਹਨਾਂ ਲਈ ਵੀ ਫੇਸ ਪੈਕ ਦੇ ਤੌਰ ਤੇ ਵੀ ਬਹੁਤ ਵਧੀਆ ਕੰਮ ਕਰਦਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਇਹਦਾ ਫੇਸ ਪੈਕ ਵੀ ਬਹੁਤ ਵਧੀਆ ਬਣ ਸਕਦਾ, ਫੇਸ ਮਾਸਕ ਬਹੁਤ ਵਧੀਆ ਬਣ ਸਕਦਾ, ਬਿਊਟੀ ਪਾਰਲਰਾਂ ਦੇ ਜਾਣ ਦੀ ਲੋੜ ਹੀ ਨਹੀਂ ਪੈਣੀ ਸਾਡੀਆਂ ਭੈਣਾਂ ਜਿਹੜੀਆਂ ਇਸ ਵੇਲੇ ਵੀਡੀਓ ਦੇਖ ਰਹੀਆਂ ਨੇ।
ਜਿਵੇਂ ਇਹਨੂੰ ਉਬਾਲ ਲੈਣਾ, ਉਬਾਲ ਕੇ ਜਿਹੜਾ ਪਾਣੀ ਆ ਉਹਦੇ ਨਾਲ ਕਾਟਨ ਨਾਲ ਪਹਿਲਾਂ ਸਾਰਾ ਸਾਫ਼ ਕਰ ਲੈਣਾ ਫੇਸ। ਫੇਸ ਸਾਫ਼ ਕਰਕੇ ਜਿਹੜਾ ਪਾਣੀ ਥੋੜਾ ਜਿਹਾ ਰਹਿ ਗਿਆ, ਉਹਨੂੰ ਮੁਲਤਾਨੀ ਮਿੱਟੀ ਦੇ ਵਿੱਚ ਘੋਲ ਕੇ ਉਹਦਾ ਫੇਸ ਪੈਕ ਬਣਾ ਕੇ ਲਾ ਲੈਣਾ।
ਕਿੰਨੇ ਦਿਨਾਂ 'ਚ ਇਹ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦੇਗਾ ਜੀ ਡਾਕਟਰ ਸਾਹਿਬ?
ਥੋੜੇ ਦਿਨਾਂ 'ਚ ਇਹ ਸਾਫ਼ ਕਰ ਦਿੰਦਾ।
ਤੁਹਾਡੇ ਕੋਲ ਜਿਹੜੇ ਨੁਸਖੇ ਫਾਰਮੂਲੇ ਨੇ ਬੂੰਦਾਂ ਵਾਲੇ, ਇਹ ਇਸ ਤਰ੍ਹਾਂ ਦੇ ਦਰਖਤਾਂ ਦੇ ਵਿੱਚੋਂ ਹੀ ਕੱਢਦੇ ਹੋ ਤੁਸੀਂ?
ਦੇਖੋ, ਹੁਣ ਇਹ ਕੌੜੀ ਆ, ਜਦੋਂ ਅਸੀਂ ਇਹਦਾ ਅਰਕ ਕੱਢ ਲਿਆ ਮਿੱਠੀ ਹੋ ਜਾਣੀ ਆ, ਉਹ ਇੱਕ ਅੰਮ੍ਰਿਤ ਤਿਆਰ ਹੋ ਜਾਂਦਾ। ਜਦੋਂ ਉਹ ਅੰਮ੍ਰਿਤ ਦੀ ਕਹਿੰਦੇ ਹੁੰਦੇ ਨੇ ਇੱਕ ਬੂੰਦ ਅੰਦਰ ਜਾਣੀ ਆ, ਉਹ ਸਰੀਰ ਤੇ ਕੀ ਕਰੂਗੀ ਫਰੂਕੀ ਸਾਹਿਬ, ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ।